ਐਸਐਸਐਫ ਟੀਮ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਕੋਟਕਪੂਰਾ ਤੋਂ ਇੱਕ ਫਰੀਦਕੋਟ ਜਾ ਰਹੀ ਗੱਡੀ ਦੇ ਉੱਪਰ ਇਦਾਂ ਕਰਕੇ ਕਿ ਦਰਖਤ ਤੇ ਡਿੱਗਿਆ ਹੈ ਤੇ ਬਹੁਤ ਨੁਕਸਾਨ ਹੋਇਆ ਕਿ ਤਾਂ ਪਹੁੰਚੋ ਹਨਾ ਸਰ ਜਦੀ ਆਪਾਂ ਪਹੁੰਚੇ ਮੌਸਮ ਖਰਾਬ ਹੋਣ ਕਾਰਨ ਹੀ ਘਟਨਾ ਵਾਪਰੀ ਹੈ ਕਿ ਇੱਕ ਪੇੜ ਦੀ ਦੂਜੀ ਸਾਈਡ ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰਖਤ ਡਿੱਗਿਆ ਤੇ ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ ਗੱਡੀ ਦੇ ਉੱਪਰ ਡਿੱਗਾ ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਆ ਸਰ ਗੱਡੀ 'ਚ ਪੰਜ ਜਣੇ ਸੀਗੇ ਸਰ ਉਹਨਾਂ ਦੇ ਸੱਟਾ ਕਾਫੀ ਨੇ ਨਾਲ ਇੱਕ ਕਿਹਾ ਜਾ ਰਿਹਾ ਕਿ ਕਿ ਛੋਟਾ ਬੱਚਾ ਸੀ ਉਹਦੇ ਜ਼ਿਆਦਾ ਸੱਟਾਂ ਨੇ ਸਰ ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਕੱਢਿਆ ਸਰ ਕਿਉਂਕਿ ਸਾਡੇ ਐਸਐਸਐਫ ਟੀਮ ਦੇ ਅੰਦਰ ਜਸਟ ਪਹਿਲਾਂ ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ ਮੌਕੇ ਤੇ ਮੌਜੂਦ ਲੋਕੀ ਉਹਨਾਂ ਨੂੰ ਮੈਡੀਕਲ ਲੈ ਕੇ ਗਏ ਨੇ ਸਰ ਇੱਕ ਸਿੰਗਲ ਰੋਡ ਹੈ ਤੇ ਫਿਰ ਟ੍ਰੈਫਿਕ ਬਹੁਤ ਜ਼ਿਆਦਾ ਸੀ ਐਸਐਸਐਫ ਟੀਮ ਨੇ ਮੌਕੇ ਤੇ ਆ ਕੇ ਟ੍ਰੈਫਿਕ ਕਲੀਅਰ ਕਰਵਾਇਆ ਔਰ ਸਰ ਮੌਕਾ ਸੰਭਾਲ ਲਈ ਪਤਾ ਲੱਗਾ ਕਿ ਕਿੱਥੋਂ ਆ ਰਹੇ ਸੀ ਔਰ ਕਿੱਥੇ ਜਾਣਾ ਸੀ ਹਾਂਜੀ ਸਰ ਥੋੜਾ ਆਪਾਂ ਪਤਾ ਕਰ ਰਹੇ ਹਾਂ ਇਹ ਹਾਲੇ ਫੋਟੋ ਵਗੈਰਾ ਸ਼ੇਅਰ ਕਰਿਆ ਨੇ ਕਿ ਛੇਤੀ ਛੇਤੀ ਚੱਕਮੀ ਆਦੀ ਪਛਾਣ ਕਰੀ ਜਾ ਸਕੇ ਕੋਈ ਜਾਣਕਾਰੀ ਨਹੀਂ ਸਾਹਮਣੇ ਹੈ ਕਿ ਕਿੱਥੋਂ ਆ ਰਹੇ ਸੀ ਜਾਂ ਕਿੱਥੋਂ ਦੀ ਗੱਡੀ ਹੈ ਨਹੀਂ ਸਰ ਹਾਲੇ ਤਾਂ ਇਦਾਂ ਆਪਾਂ ਕਰ ਰਹੇ ਹੈ ਇਹ ਕੰਮ ਸਰ ਜੀ ਪਿੰਡੋਂ ਆ ਰਹੇ ਸੀ ਦੋ ਗੱਡੀਆਂ ਦਾ ਪੁੱਤਰ ਸੀਗਾ ਜੀ ਇੱਥੇ ਪੇਪਰ ਦੁਕਾਨ ਆਏ ਸੀ ਇਹ ਜੀ ਫਰੀਦਕੋਟ ਸਿੰਘਾ ਪਿੰਡ ਹੈ ਜੀ ਰਸਤੇ 'ਚ ਆਉਂਦੇ ਤੇ ਇੱਕ ਟਪਲ ਡਿੱਗਿਆ ਜੀ ਉਹਦੇ ਡਿੱਗਣ ਕਾਰਨ ਕਰਕੇ ਜੀ ਸੱਟਾਂ ਲੱਗੀਆਂ ਕਿੰਨੇ ਬੰਦੇ ਸੱਟ ਲੱਗ ਪੰਜ ਜਣੇ ਸੀਗੇ ਜੀ ਜੀ ਹਲਾਕ ਕੀ ਨਾ ਦਿਓ ਠੀਕ ਹੈ ਜੀ ਉਹ ਠੀਕ ਹੈ ਜੀ ਅੱਗੋਂ ਇੱਕ ਜੁੜੀਆ ਦੀ ਦੇਖੋ ਜੀ ਇਹ ਨਾਲ ਦੀ ਜੋ ਇਥੇ ਇਲਾਜ ਹਸੇ ਹਾਂਜੀ ਦਾਦ ਬੰਗਿਆ ਜੀ ਚੱਲਿਆਂਗੇ ਹੋਰ ਹੈ ਜੀ ਹਾਂਜੀ ਹਾਂਜੀ ਬਾਕੀ ਹਾਲ ਠੀਕ ਹੈ ਸਰ ਜੀ ਉਹਨਾਂ ਦੇ ਨਾਲ ਬੇ ਰੋਡੇ ਸ਼ਾਹ ਦੀ ਸਮਾਦ ਹੈ ਫੁੱਟ ਪੂਰਾ ਰੋਡ ਤੇ ਉੱਥੇ ਇੱਕ ਛਿਵਿਆਂ ਪਿੰਡ ਤੋਂ ਬਲਜੀਤ ਸਿੰਘ ਸਾਰੋ ਬਚੇਪਰ ਸਿੰਘ ਬਚਿੰਤ ਸਿੰਘ ਉਹਦੀ ਨਾਲ ਇੱਕ ਪਰਜਾਈ ਸੀ ਇੱਕ ਬ੍ਰਦਰ ਦੀ ਮੋਹ ਸੀ ਇੱਕ ਇਹਨਾਂ ਦੀ ਪੁੱਤਰੀ ਸੀਗੀ ਇੱਕ ਪਿੰਡ ਤੋਂ ਲੜਕੀ ਸੀ ਨਾਲ ਅ ਗੁਰਦੁਆਰਾ ਹਰਿੰਦਰਾ ਨਗਰ ਗੁਰਦੁਆਰਾ ਸਾਹਿਬ ਉੱਥੇ ਪੀਪਰ ਦੇ ਨਾਉਂਦੇ ਸੀ ਕਿ ਨੈਤਿਕ ਦਾ ਉਹ ਪੀਪਰ ਦੇ ਨਾ ਆ ਰਿਹਾ ਸੀ ਤੇ ਦਰਖਤ ਇੱਕਦਮ ਪਾਪੂਲਰ ਦਾ ਸੀਗਾ ਅ ਅ ਗੁੱਡੀ ਸਾਈਡ ਤੇ ਉੱਡ ਗਿਆ ਗੱਡੀ ਦੇ ਉੱਪਰ ਜੀ ਗੱਡੀ ਦੇ ਉੱਪਰ ਡਿੱਗਣ ਨਾਲ ਤੇ ਇਹ ਸਾਰਿਆਂ ਪੰਜਾਂ ਜਣਿਆਂ ਦੇ ਸੱਤਾਂ ਲੱਗੀਆਂ ਔਰ ਜਿਹਦੇ ਵਿੱਚੋਂ ਇੱਕ ਲੜਕੀ ਸਹਿਜ ਪ੍ਰੀਤ ਕੌਰ ਆ ਪਿੰਡ ਤੋਂ ਅਸੀਂ ਲੜਕੀ ਜਿਹੜੀ ਨਾਲ ਬੈਠੀ ਸੀ ਵਸਟਾਂਡ ਤੋਂ ਉਹਦੀ ਬਰਾਨੇ ਲਾਜ਼ਮੌਤ ਹੋ ਗਈ ਉਹ ਮੋਰਚਰੀ ਚੋਂ ਲੈ ਕੇ ਗਏ ਬੱਚੀਆਂ ਦੋਨਾਂ ਦੀ ਉਮਰ 13-13 ਸਾਲ ਹੈ। ਉਹ ਕਲਾਸ ਪਹਿਲ ਉਹ ਸੀ ਦੂਸਰੀ ਬੇਟੀ ਇਹਨਾਂ ਦੀ ਜਿਹੜੀ ਪੋਤਰੀ ਸੀ ਉਹ ਦੀ ਕਲਾਸ ਕਰ ਰਹੀ ਸੀ। ਤੇ ਦੂਜੇ ਬਾਕੀ ਜਿਹੜੇ ਪੇਸ਼ੈਂਟ ਹੈਗੇ ਜੀ ਉਹਨਾਂ ਦੀ ਠੀਕ ਹੈ। ਇੱਕ ਜਿਹੜੀ ਉਹਨਾਂ ਦੇ ਭੜਾਈ ਛੋੜੇ 60 ਤੋਂ ਥੋੜੀ ਜਿਹਾ ਜ਼ਿਆਦਾ ਇੱਕ ਉਹਦੇ ਸਿਰ 'ਚ ਵੀ ਹੈ। ਇੱਕ ਗੁੱਟ ਲੱਗਦਾ ਵੀ ਜਿਵੇਂ ਇਨਫੈਕਸ਼ਨ ਆ। ਤਾਂ ਸਮਾਂ ਦੇ ਵਿੱਚ। ਹਾਂਜੀ ਉਸ ਵੱਲੋਂ ਕੀ ਕਰ ਰਹੇ? ਪੁਲਿਸ ਵੱਲੋਂ ਜੀ ਐਸਸੀ ਖਵਾਲ ਸਿੰਘ, ਅਖਵਾਲ ਚੰਦ ਕਾਰਵਾਈ ਕਰ ਰਿਹਾ। ਉਹਨਾਂ ਨੂੰ ਮੈਂ ਇਨਫਾਰਮ ਕਰਤਾ। ਉਹ ਆ ਰਹੇ ਉਹ ਮੌਕੇ ਤੇ ਸੀਗੇ ਤੇ ਉਹਨੂੰ ਕਿਹਾ ਵੀ ਆ ਕੇ ਤੁਸੀਂ ਉਹਨਾਂ ਦੇ ਬਿਆਨ ਲਿਖ ਕੇ ਜਿਹੜੀ ਕੰਦੀ N tsch lao lo k Allah A